ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸੰਧੂ, ਪਿੰਡ ਹਰੀਕੇ ਪੱਤਣ ਤੋਂ ਆਹ ਛੋਟੀ ਜਿਹੀ ਕਵਿਤਾ ਲਿਖੀ ਵੀਰ ਤੇ ਪੇਸ਼ ਕਰਨ ਜਾ ਰਹੀ ਹਾਂ। ਗੱਲ ਸੁਣੀ ਤੂੰ ਮੇਰੀ ਵੀਰਾ ਵੇ ਬੰਦਾ ਅੰਮ੍ਰਿਤਪਾਲ ਸੀ ਹੀਰਾ। ਗੱਲ ਸੁਣੀ ਤੂੰ ਮੇਰੀ ਵੀਰਾ ਵੇ ਬੰਦਾ ਅੰਮ੍ਰਿਤਪਾਲ ਸੀ ਹੀਰਾ। ਨਾ ਹੀਰਾ ਕਦੇ ਗਵਾਇਓ ਜੇ। ਆ ਇੱਕ ਜੂਨ ਨੂੰ, ਆ ਇੱਕ ਜੂਨ ਨੂੰ ਵੋਟਾਂ ਮਾਈਕ ਦਾ ਬਟਨ ਦਬਾਇਓ ਜੇ। ਆ ਇੱਕ ਜੂਨ ਨੂੰ ਵੋਟਾਂ ਮਾਈਕ ਦਾ ਬਟਨ ਦਬਾਇਓ ਜੇ। ਨਸ਼ਿਆਂ ਦੀ ਖਾਤਰ ਜੋ ਲੜਦਾ ਰਿਹਾ ਲੜਾਈਆਂ ਸੀ, ਕੌਮ ਦੀ ਖਾਤਰ ਆ ਗਿਆ ਛੱਡ ਕੇ ਵਿੱਚ ਕਮਾਈਆਂ ਜੀ। ਆ ਰਲ ਮਿਲ ਇਕੱਠਿਆਂ ਹੋ ਕੇ, ਆ ਰਲ ਮਿਲ ਇਕੱਠਿਆਂ ਹੋ ਕੇ ਸਿੱਖੀ ਦਾ ਨਾਂ ਚਮਕਾਇਓ ਜੇ। ਆ ਇੱਕ ਜੂਨ ਨੂੰ, ਆ ਇੱਕ ਜੂਨ ਨੂੰ ਵੋਟਾਂ ਮਾਈਕ ਦਾ ਬਟਨ ਦਬਾਇਓ ਜੇ। ਆ ਇੱਕ ਜੂਨ ਨੂੰ ਵੋਟਾਂ ਮਾਈਕ ਦਾ ਬਟਨ ਦਬਾਇਓ ਜੇ। ਸੱਚ ਦੇ ਰਾਹ ਤੇ ਤੁਰਨਾ ਬੜਾ ਔਖਾ ਹੁੰਦਾ ਹੈ, ਹੱਕ ਸੱਚ ਲਈ ਲੜਨਾ ਬੜਾ ਔਖਾ ਹੁੰਦਾ ਹੈ। ਭੁੱਲ ਕੇ ਵੀ ਕਦੇ ਦੋਗਲਿਆਂ ਨੂੰ, ਭੁੱਲ ਕੇ ਵੀ ਕਦੀ ਦੋਗਲਿਆਂ ਨੂੰ ਮੂੰਹ ਨਾ ਲਾਇਓ ਜੇ। ਆ ਇੱਕ ਜੂਨ ਨੂੰ, ਆ ਇੱਕ ਜੂਨ ਨੂੰ ਵੋਟਾਂ ਮਾਈਕ ਦਾ ਬਟਨ ਦਬਾਇਓ ਜੇ। ਆ ਇੱਕ ਜੂਨ ਨੂੰ ਵੋਟਾਂ ਮਾਈਕ ਦਾ ਬਟਨ ਦਬਾਇਓ ਜੇ। ਗੱਲ ਸੁਣੀ ਤੂੰ ਮੇਰੀ ਵੀਰਾ ਵੇ ਬੰਦਾ ਅੰਮ੍ਰਿਤਪਾਲ ਸੀ ਹੀਰਾ। ਗੱਲ ਸੁਣੀ ਤੂੰ ਮੇਰੀ ਵੀਰਾ ਵੇ ਬੰਦਾ ਅੰਮ੍ਰਿਤਪਾਲ ਸੀ ਹੀਰਾ। ਨਾ ਹੀਰਾ ਕਦੇ ਗਵਾਇਓ ਜੇ।
ਆ ਇੱਕ ਜੂਨ ਨੂੰ, ਆ ਇੱਕ ਜੂਨ ਨੂੰ ਵੋਟਾਂ ਮਾਈਕ ਦਾ ਬਟਨ ਦਬਾਇਓ ਜੇ। ਆ ਰਲ ਮਿਲ ਇਕੱਠਿਆਂ ਹੋ ਕੇ ਮਾਈਕ ਦਾ ਬਟਨ ਦਬਾਇਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।